ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ ਚੋਂ ਵੀਡੀਓ ਬਣਾ ਰਹੇ ਹਾਂ। ਅੱਜ ਤਰੀਕ ਹੈਗੀ ਅਠਾਰਾਂ, ਪਹਿਲਾ ਮਹੀਨਾ ਦੋ ਹਜ਼ਾਰ ਛੱਬੀ ਤੇ ਲੈ ਟੌਪ ਦੀ ਝੋਟੀਆਂ ਦੋ ਦਿਖਾਵਾਂਗੇ। ਇੱਕ ਤਾਜੀ ਸੂਈ ਝੋਟੀ ਆ ਟੌਪ ਦੀ ਭਲੂਣ ਤੇ ਇੱਕ ਦੂਜੇ ਸੂਏ ਸੂਣ ਵਾਲੀ ਟੌਪ ਦੀ ਝੋਟੀ ਆ। ਲੈ ਦੋਏ ਦਿਖਾਉਣੇ ਆ ਸੱਜਣੋ। ਪਹਿਲੀ ਝੋਟੀ ਬਾਖੜ ਗੱਬਣ ਦਿਖਾਉਣੇ ਆ ਤੇ ਜੀ ਫੇਸ ਕੁਆਲਿਟੀ ਦਿਖਾ ਦਿਓ ਇਹਦੀ। ਬਿਲਕੁਲ ਛੋਟਾ ਸਿੰਗ, ਕੁੰਡੀ ਝੋਟੀ, ਲੰਬਾਈ ਲੰਬੂਈ ਸੱਜਣੋ ਬਹੁਤ ਆ ਝੋਟੀ ਦੀ। ਕੱਦ ਕਾਠ ਵੀ ਮੋਢਿਆਂ ਬਰਾਬਰ ਆ ਸੱਜਣੋ, ਟਾਪ ਦੀ ਆ ਮੋ- ਮੋਢਿਆਂ ਤੋਂ। ਲੈ ਪਿੱਠ ਪੁੜੇ ਦਿਖਾ ਦੇ ਜੱਜੀ ਓਏ। ਲੈ ਚੋਈ ਹੋਈ ਦੀ ਹੁਣੇ ਚੋ ਕੇ ਲਿਆਂਦੀ ਆ ਪਾਸ ਕਰਕੇ, ਤੜਕੇ ਵੀ ਚੋਈ ਤੀ, ਲੈ ਹੁਣ ਵੀ ਲੇਵਾ ਸੱਜਣੋ ਬਹੁਤ ਆ ਚੋਈ ਹੋਈ ਦਾ। ਲੈ ਮਾਰ ਦੇ ਜੇਜੀ ਕਰਮ ਵਾਲੇ ਜੇ ਲੇਵੇ ਦੇ ਕੈਮਰਾ ਓਏ। ਸੱਜਣੋ ਦੋ ਲੀਟਰ ਤੋਂ ਉੱਪਰ ਗਾੜੀ ਆ ਹੁਣ ਬਾਖੜ ਗੱਬਣ ਦੀ, ਸਾਢੇ ਤਿੰਨ ਮਹੀਨਿਆਂ ਦੀ ਗੱਬਣ, ਤੇਰਾਂ ਲੀਟਰ ਦੁੱਧ ਆ, ਬਾਰਾਂ ਕਹਿ ਕੇ ਦੇਵਾਂਗੇ ਸੱਜਣੋ। ਵੀਰ ਸੱਜਣਾ ਦੋ ਟਾਈਮ ਚੋਵੇ, ਚਾਰ ਟਾਈਮ ਚੋਵੇ। ਤੇ ਮਗਰ ਸੱਜਣੋ ਕੱਟੀ ਆ ਇਹਦੇ। ਤਾਜੀ ਦਾ ਰਿਕਾਰਡ ਰਿਹਾ ਇਹਦਾ ਭਲੂਣ ਦਾ ਸਤਾਰਾਂ ਲੀਟਰ ਦਾ ਸੱਜਣੋ। ਤੇ ਐ ਨਹੀਂ ਪਤਾ ਕੱਟੀ ਨੇ ਦੁੱਧ ਦੂਜੇ ਸੂਏ ਕਿੰਨਾ ਪਾਉਣਾ ਸੱਜਣੋ, ਐ ਨਹੀਂ ਪਤਾ ਉੱਨੀ ਲੀਟਰ ਦੇ ਲਵੇ ਵਗ ਜੇ। ਅੱਜ ਚੋ ਕੇ ਲਿਆਂਦੀ ਆ, ਦੋ ਟਾਈਮ ਪਾਸ ਕਰੀ ਹੋਈ ਆ ਆਪਣੀ। ਤੇਰਾਂ ਲੀਟਰ ਦੁੱਧ ਆ, ਬਾਰਾਂ ਕਹਿ ਕੇ ਦੇਵਾਂਗੇ। ਤੇ ਸੱਜਣੋ ਇਹਦਾ ਮੁੱਲ ਬਾੜੀ ਆਪਾਂ ਕਰਦੇ ਆ ਡੇਢ ਲੱਖ, ਇਹ ਇੱਕ ਲੱਖ ਅਠੱਤੀ ਹਜ਼ਾਰ ਦੀ ਦੇ ਦਾਂਗੇ, ਅਠੱਤੀ ਚੋਂ ਮਾਣ ਤਾਣ ਕਰ ਦਾਂਗੇ। ਜਿਹੜਾ ਵੀਰ ਸੱਜਣਾ ਵਿੱਚ ਕਹੀ ਜਾਂਦੇ ਨੇ ਇੱਕ ਅਠੱਤੀ ਦਾ ਤਾਜੀ ਆਜੂ, ਇੱਕ ਲੱਖ ਦੀ ਤਾਜੀ ਆਜੂ, ਲੱਖ ਦੀਆਂ ਮੇਰੇ ਕੋਲੇ ਖੜੀਆਂ ਨੇ, ਪਚੱਤਰ ਹਜ਼ਾਰ ਦੀਆਂ ਵੀ ਖੜੀਆਂ ਨੇ ਸੱਜਣੋ, ਉਹ ਨਹੀਂ, ਇਹ ਤਾਂ ਟੌਪ ਕਲਾਸ ਕੁਆਲਿਟੀ ਦੀ ਝੋਟੀ ਆ। ਤੇ ਅਗਲੀ ਝੋਟੀ ਦਿਖਾਉਣਾ ਸੱਜਣੋ, ਇਹ ਵੀ ਤੋਹਫੀ ਆ, ਭਲੂਣ ਝੋਟੀ ਸੂਈ ਹੋਈ ਆ। ਇਹਦੀ ਮਾਂ ਦਾ ਮਿਲਕ ਰਿਕਾਰਡ ਬਾਈ ਲੀਟਰ ਦਾ ਸੱਜਣੋ। ਲੈ ਦੇਖ ਸਕਦੇ ਹੋ ਸੱਜਣੋ, ਮਾਰ ਓਏ ਜੇਜੀ ਲੇਵੇ ਦੇ ਕੈਮਰਾ ਭਲੂਣ ਦੇ। ਠੰਡੀ ਸੀਲ ਬਹੁਤ ਆ ਸੱਜਣੋ, ਜਾਤ ਕੁਆਲਿਟੀ ਉਹ ਠੰਡੀ ਸੀਲ ਹੁੰਦੀ ਆ ਸੱਜਣੋ, ਦੇਖ ਸਕਦੇ ਹੋ। ਤੇ ਇਹਦਾ ਵੀ ਦੋ ਲੀਟਰ ਦੀ ਗਾੜੀ ਆ, ਦੋ ਤੋਂ ਉੱਪਰ ਆ ਸੱਜਣੋ। ਤੇ ਮਗਰ ਕੱਟਾ, ਕੱਟਾ ਦਿਖਾ ਦੇ ਜੀ। ਅੱਜ ਇਹਨੂੰ ਦਸ ਦਿਨ ਹੋ ਗਏ ਸੱਜਣੋ ਸੂਈ ਨੂੰ ਤੇ ਇਹਦੇ ਥੱਲੇ ਬਾਰਾਂ ਲੀਟਰ ਦੁੱਧ ਤਿਆਰ ਆ ਸੱਜਣੋ। ਵੀਰ ਭਾਈ ਦੋ ਡੰਗ ਚੋਵੇ, ਚਾਰ ਡੰਗ ਚੋਵੇ, ਦੋ ਤੋਂ ਉੱਪਰ ਗਾੜੀ ਆ। ਤੇ ਇਹਦੀ ਫੇਸ ਕੁਆਲਿਟੀ ਦਿਖਾਤੀ, ਫੇਸ ਕੁਆਲਿਟੀ ਦਿਖਾ ਦੇ ਮਾੜੀ ਜਿਹੀ। ਕੱਦ ਕਾਠ ਇਹਦਾ ਵੀ ਮੋਢਿਆਂ ਬਰਾਬਰ ਆ ਸੱਜਣੋ। ਇਹਦਾ ਮੁੱਲ ਬਾੜੀ ਆਪਾਂ ਕਰਦੇ ਆ ਇੱਕ ਚਾਲੀ, ਇਹ ਦੇ ਦਾਂਗੇ ਇੱਕ ਸੱਤੀ ਦੀ, ਇੱਕ ਸੱਤੀ ਚੋਂ ਮਾਣ ਤਾਣ ਕਰ ਦਾਂਗੇ ਜਿਹੜਾ ਵੀ ਵੀਰ ਸੱਜਣਾ ਆਪਣਾ YouTube channel ਦੇਖ ਕੇ ਆਊਗਾ। ਤੇ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਤੇ ਜੇ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਬਣਾਉਣ ਲਈ ਸੰਪਰਕ ਕਰਿਓ। ਧੰਨਵਾਦ ਸੱਜਣੋ।